ਲੱਗਦਾ ਸਾਨੂੰ ਇਹ ਆ ਵੀ ਧਰਮ ਸਾਰੇ ਇੱਕੋ ਗੱਲ ਕਰਦੇ ਨੇ, ਧਰਮ ਇੱਕੋ ਗੱਲ ਕਰਦੇ ਨੇ, ਧਰਮ ਇੱਕੋ ਗੱਲ ਕਰਦੇ ਲੱਗਦੇ ਨੇ ਕਿਤੋਂ ਕਿਤੋਂ ਜਿੱਥੋਂ, ਕਿਉਂਕਿ ਆਖਰ ਆ ਕੇ ਤਾਂ ਪੂਰੀ ਬੁੱਧੀ ਤੇ ਗੱਲ ਮੁੱਕਣੀ ਹੈ ਨਾ। Gurmat ਤੋਂ ਬਿਨਾਂ ਸਾਰੇ ਧਰਮ ਵਿਦਵਾਨਾਂ ਦੇ ਹੀ ਬਣਾਏ ਹੋਏ ਨੇ, ਚਾਹੇ ਇਸਲਾਮ ਵੀ ਹੈ। ਇਸਲਾਮ ਵਾਲੇ ਜੋ ਮਰਜ਼ੀ ਮੰਨਣ, ਜੋ ਮਰਜ਼ੀ ਕਹੀ ਜਾਣ, ਉਹਨਾਂ ਨੂੰ ਇਹ ਕੱਟੜਵਾਦ ਵਾਲੀ ਗੱਲ ਛੱਡਣੀ ਪਊਗੀ ਕਿ ਇਸਲਾਮ ਤੋਂ ਉੱਤੇ ਕੁਝ ਨਹੀਂ ਹੈ। ਸਿੱਖਾਂ ਨੂੰ ਇਹ ਗੱਲ ਛੱਡਣੀ ਪਊਗੀ ਕਿ Nanak Guru ਹੈ। ਵਿਚਾਰਧਾਰਾ, ਗੱਲ ਆਦਮੀ ਨੂੰ ਛੱਡ ਦਿਓ ਪਿੱਛੇ, ਧਰਮ ਕਿਹਨੇ ਬਣਾਏ ਕਿਹਨੇ ਨਾ ਬਣਾਏ, ਵਿਚਾਰਧਾਰਾ ਨੂੰ ਲੈ ਕੇ ਟੈਲੀ ਕਰੋ, ਕਿਹੜੇ ਆਦਮੀ ਨੇ ਕੀ ਗੱਲ ਕਹੀ ਹੈ, ਕਿਹੜੇ ਨੇ ਕੀ ਕਹੀ ਹੈ, ਸਾਰਿਆਂ ਨੂੰ ਵਧੀਆ ਗੱਲ ਕਿਹੜੀ ਹੈ, ਉਹ ਵਧੀਆ ਨੂੰ ਅਪਣਾ ਲਓ, ਗੱਲ ਖਤਮ ਹੋਇਆ। ਇਹ ਸਾਰੇ ਜਿਹੜੇ ਨੇ ਨਾ, ਇੱਕੋ ਹੀ ਦਰਖਤ ਹੈ, ਧਰਮ ਵੱਖਰੇ ਨਹੀਂ, ਧਰਮ ਸਾਰੀ ਵਰਲਡ ਦਾ ਇੱਕ ਹੈ। ਉਹ ਸਾਰੇ ਧਰਮ ਇੱਕ ਨੇ ਜਿਹੜੇ ਪਰਮੇਸ਼ਰ ਦੀ ਹੋਂਦ ਨੂੰ ਮੰਨਦੇ ਨੇ, ਜਿਹੜੇ ਕਹਿੰਦੇ ਨੇ ਪਰਮਾਤਮਾ ਜਾਂ ਰੱਬ ਖੁਦਾ ਜੋ ਵੀ ਨੋ ਮਰਜ਼ੀ ਰੱਖ ਲੈਣ, ਰਾਮ ਅੱਲਾ ਜੋ ਮਰਜ਼ੀ ਰੱਖ ਲੈਣ, ਇੱਕ ਹੈ। ਜੰਮਦਾ ਨਹੀਂ, ਮਰਦਾ ਨਹੀਂ, ਅੱਖਾਂ ਨੂੰ ਦੀਂਦਾ ਨਹੀਂ। ਇਹ ਜਿਹੜੀ ਗੱਲ ਸਾਰੇ ਮੰਨਦੇ ਨੇ ਨਾ ਕਾਮਨ, ਇਹ ਸਾਰੇ ਉਹ ਧਰਮ ਇੱਕ ਜੜ ਹੈ ਇਹਨਾਂ ਦੀ, ਜੜ ਇੱਕ ਹੈ। ਜਿੱਥੇ ਜੜ ਇੱਕ ਹੈ ਦਰਖਤ ਇੱਕ ਹੈ। ਅੱਗੇ ਜਾ ਕੇ ਤਾਂ ਟਾਹਣੇ ਹੀ ਨੇ ਨਾ, ਅੱਗੇ ਜਾ ਕੇ ਤਾਂ ਟਾਹਣੇ ਹੀ ਨੇ ਨਾ, ਜੜ ਤਾਂ ਇੱਕ ਹੈ ਸਾਰਿਆਂ ਦੀ। ਜਿਹੜੇ ਦਰਖਤ ਦੀ ਜੜ ਇੱਕ ਹੁੰਦੀ ਹੈ ਉਹ ਦਰਖਤ ਇੱਕ ਹੁੰਦਾ। ਉੱਤੇ ਜਾ ਕੇ ਟਾਹਣੇ ਫੁੱਟ ਕੇ ਵੱਖਰੇ ਵੱਖਰੇ। ਟਾਹਣੇ ਕਿਉਂ ਫੁੱਟੇ ਨੇ? ਸੱਚ ਤੋਂ ਦਿਸ਼ਾਹੀਨ ਹੋ ਗਏ, ਸਿੱਧੇ ਦੀ ਬਜਾਏ ਟੇਢੇ ਚਲੇ ਗਏ। ਜਿੰਨਾ ਦਰਖਤ ਸਿੱਧਾ ਜਾਂਦਾ ਓਨਾ ਉੱਚਾ ਚਲਾ ਜਾਂਦਾ, ਪਰ ਜਿਹੜੀ ਸ਼ਿਖਰ ਵਾਲੀ ਟਾਹਣੀ ਹੁੰਦੀ ਹੈ ਨਾ ਸਾਰਿਆਂ ਤੇ, ਉਹ ਸਾਰੇ ਟਾਹਣਿਆਂ ਨਾਲੋਂ ਕਮਜ਼ੋਰ ਹੁੰਦੀ ਹੈ, ਸਾਰੇ ਟਾਹਣੇ ਨਾਲੋਂ ਪਤਲੀ ਹੁੰਦੀ ਹੈ, ਉੱਚੀ ਭਾਵੇਂ ਹੁੰਦੀ ਹੈ। ਸਾਰਿਆਂ ਨਾਲੋਂ ਉੱਚੀ Gurmat ਹੈ, ਇੰਨੇ ਹੀ ਇਹਦੇ ਨਾਲ ਆਦਮੀ ਘੱਟ ਹੁੰਦੇ ਨੇ। ਉੱਚੀ ਇਹੀ ਹੁੰਦੀ ਹੈ ਕਿ ਟਾਹਣੇ ਸਾਈਡਾਂ ਨੂੰ ਫਟੀ ਜਾਂਦੇ ਨੇ ਨਾ। ਇੰਨੀ ਬੁੱਧੀ ਵਾਲੇ ਲੋਕ ਘੱਟ ਹੁੰਦੇ ਨੇ, ਇਹਨੂੰ ਪੂਰੀ ਬੁੱਧੀ ਵਾਲੇ ਹੀ ਸਮਝਦੇ ਨੇ। ਘੱਟ ਬੁੱਧੀ ਵਾਲੇ ਥੋੜੀ ਚੜ੍ਹ ਕੇ ਫਿਰ ਟਾਹਣੇ ਵੱਲ ਨੂੰ ਹੋ ਜਾਂਦੇ ਨੇ।
ਹਾਂਜੀ।